ਕੀ ਕਹਿਣਾ ਚਾਹੋਗੇ ਕੁਛ?
ਹੋਰ ਸਾਰੇ ਪਿੰਡਾਂ ਸ਼ਹਿਰਾਂ ਨੂੰ ਆਪਾਂ ਤਾਂ ਇਹ ਇਹੀ ਕਹਿਣਾ ਚਾਹੁੰਦੇ ਆ ਵੀਰ ਜੀ ਵੀ ਜਿਹੜੇ ਉਹ ਲੋਕ ਹਾਲੇ ਤੱਕ ਵੀ ਭਈਆਂ ਦੀ ਸਪੋਰਟ ਕਰ ਰਹੇ ਆ, ਪ੍ਰਵਾਸੀਆਂ ਦੀ ਕਰ ਰਹੇ ਆ, ਬਹੁਤ ਲੋਕ ਕਰ ਰਹੇ ਆ ਕਿ ਤੁਸੀਂ ਗਲਤ ਕਰ ਰਹੇ ਹੋ।
ਕਰ ਰਹੇ ਆ ਜੀ, ਕਰ ਰਹੇ ਆ। ਹੂੰ ਭੁੱਚੋ ਮੰਡੀ ਪੁਲ ਦੇ ਥੱਲੇ ਖੜੇ ਸੀਗੇ ਤੇ ਕਾਫੀ ਮੁੱਦਾ ਭਖਿਆ ਸੀ, ਕਹਿੰਦੇ ਇਹ ਭਈਏ ਪੰਜਾਬ ਚੋਂ ਭੱਜ ਗਏ ਭੱਜ ਗਏ। ਅੱਜ ਆਪਾਂ ਦੇਖ ਵੀ ਲੈਨੇ ਭਈਏ ਭੱਜਿਆ ਜਾਂ ਨਹੀਂ। ਤੇ ਇੱਧਰ ਰੇੜੀਆਂ ਲੱਗੀਆਂ ਵਾ, ਗੱਲਬਾਤ ਕਰਦੇ ਆ ਸਾਰਿਆਂ ਨਾਲ ਵੀ ਕਿੰਨੇ ਕ ਪੰਜਾਬੀ ਨੇ ਤੇ ਕਿੰਨੇ ਕ ਭਈਏ ਨੇ। ਵੀਡੀਓ ਨਾਲ ਬਣੇ ਰਹੋ, ਸ਼ੇਅਰ ਕਰ ਦਿਓ। ਆਹ ਦੇਖ ਸਕਦੇ ਹੋ ਰੇੜੀਆਂ ਤੇ ਤੁਸੀਂ ਉਹ ਸਰਦਾਰ ਦੇਖ ਰਹੇ ਆ। ਆਪਾਂ ਸਾਰਿਆਂ ਨਾਲ ਗੱਲਬਾਤ ਕਰਦੇ ਆ ਕੱਲੀ ਕੱਲੀ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ ਵੀ ਬਣਿਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਵਧੀਆ ਚੱਲੀ ਜਾਂਦਾ।
ਤੇ ਬਾਈ ਭਈਆ ਤਾਂ ਨਹੀਂ ਕੋਈ ਇੱਥੇ ਨੇੜੇ ਤੇੜੇ?
ਨਹੀਂ, ਹੁਣ ਤਾਂ ਨਹੀਂ ਵੀਰੇ।
ਹੈ ਨਹੀਂ ਕੋਈ। ਤੇ ਤੁਹਾਡਾ ਬਈ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਿਆ ਸਵਾ ਸਾਲ ਹੋ ਗਿਆ ਜੀ।
ਸਵਾ ਸਾਲ ਹੋ ਗਿਆ ਨੂੰ। ਕੀ ਕੁਛ ਬਣਾਉਣੇ ਬਾਈ ਆਪਾਂ?
ਸਪਰਿੰਗ ਰੋਲ ਤੇ ਮੋਮੋਸ।
ਠੀਕ ਹੈ ਵੀਰੇ। ਤੇ ਆਪਾਂ ਦੂਜੇ ਵੀਰਾਂ ਨਾਲ ਵੀ ਗੱਲ ਕਰਦੇ ਆ ਨੇੜੇ ਤੇੜੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਆਪਣਾ ਪਿੰਡ ਤੇ ਤੇ ਬਾਈ ਜੀ ਪੁੱਛੋ ਆ ਜੀ।
ਪੁੱਛੋ ਆ। ਕੀ ਕੁਛ ਬਣਾਉਣੇ ਬਾਈ ਫਿਰ ਆਪਾਂ?
ਹਾਂਜੀ, ਆਪਣੇ ਕੋਲੇ ਇੱਕ ਆਪਣੇ ਕੋਲੇ ਐਗ ਰੋਲ ਦਾ ਤੇ ਤੇ ਐਗ ਐਗ ਤੇ ਬਰਗਰ ਦਾ ਕੰਮ ਹੈ ਜੀ।
ਠੀਕ ਆ ਬਾਈ।
ਹਾਂਜੀ, ਐਗ ਰੋਲ ਤੇ ਐਗ ਬਰਗਰ ਤੇ ਵੈਜ ਰੋਲ।
ਤੇ ਵਧੀਆ ਚੱਲੀ ਜਾਂਦਾ ਕੰਮ ਕਰ? ਤੇ ਆਪਾਂ ਦੂਜੇ ਬਾਈ ਕੋਲੇ ਚੱਲਦੇ ਆਂ ਇੱਧਰ। ਇੱਕ ਆਹ ਖੜਾ ਵੀਰ ਮੇਰਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬਾਈ ਜੀ।
ਕੀ ਕੁਛ ਆ ਬਾਈ ਆਪਣੇ ਕੋਲੇ?
ਆਪਣੇ ਮੋਮੋਸ, ਸਪਰਿੰਗ ਰੋਲ।
ਅੱਛਾ ਚੱਲ, ਤੇ ਵਧੀਆ ਚੱਲੀ ਜਾਂਦਾ ਬਾਈ ਕੰਮ ਕਾਰ?
ਹਾਂ ਜੀ ਹਾਂ, ਵਧੀਆ ਬਾਈ ਜੀ ਵਧੀਆ।
ਤੇ ਭਈਆ ਤਾਂ ਨਹੀਂ ਕੋਈ ਇੱਥੇ ਨੇੜੇ ਤੇੜੇ?
ਨਾ ਜੀ ਨਾ, ਕੋਈ ਭਈਆ ਨਹੀਂ ਬਾਈ।
ਚੱਲ ਵਧੀਆ, ਸਾਰੇ ਪੰਜਾਬੀ ਵੀਰ ਨੇ ਆਪਣੇ ਹਨ।
ਹਾਂ ਜੀ ਹਾਂ ਜੀ, ਕਿਰਪਾ ਵਾਹਿਗੁਰੂ ਜੀ।
ਚਲੋ ਵਧੀਆ, ਸੋਹਣੀ ਸੋਹਣੀ ਗੱਲ ਆ ਯਾਰ, ਵਧੀਆ ਆਪਣੇ ਪੰਜਾਬੀ ਭਰਾ ਕੰਮ ਕਰਨ ਲੱਗ ਗਏ।
ਵਧੀਆ, ਸਾਨੂੰ ਸੋਹਣੀ ਗੱਲ ਆ, ਵਧੀਆ।
ਹੈ ਜੀ।
ਹਾਂ ਵਧੀਆ ਭਰਾ, ਵਧੀਆ ਵਧੀਆ ਸਮਾਂ ਦੀ ਤਾਂ।
ਤੇ ਹੋਰ ਹੂੰ ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਆਪਣੇ ਪੰਜਾਬੀ ਆ ਸਾਰੇ ਆਪਣੇ ਇੱਥੇ ਹੁਣ?
ਹਾਂਜੀ ਭਾਜੀ, ਸਾਰੇ ਪੰਜਾਬੀ।
ਚੱਲ ਬਹੁਤ ਸੋਹਣੀ ਗੱਲ ਆ ਬਾਈ। ਕੀ ਕੁਛ ਬਣਾਉਣੇ ਬਾਈ ਫਿਰ ਆਪਾਂ?
ਆਪਣੇ ਕੋਲ ਭਾਜੀ ਨਾਨ ਵੈਜ ਆਈਟਮ ਹੈ ਸਾਰੀਆਂ, egg roll, chicken roll, omelette, burger ਜੀ।
ਠੀਕ ਹੈ, ਚਲੋ ਵਧੀਆ ਗੱਲ ਆ ਵੀਰੇ, ਵਧੀਆ ਗੱਲ ਆ ਬਾਈ। ਬਸ ਮਿਹਰਬਾਨੀ ਭਰਾ, ਧੰਨਵਾਦ ਤੇਰਾ, ਸੋਹਣੀ ਗੱਲ ਆ ਬਾਈ। ਇੱਧਰ ਬਾਈ ਨਾਲ ਗੱਲ ਕਰਦੇ ਆ ਆਪਾਂ। ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਪੰਜਾਬੀ ਆ?
ਹਾਂ ਹਾਂ ਬਈ, ਪੰਜਾਬੀ।
ਠੀਕ ਜੀ, ਵਧੀਆ ਗੱਲ ਆ ਬਾਈ, ਸੋਹਣੀ ਗੱਲ। ਨਹੀਂ ਤਾਂ ਇੱਥੇ ਭਈਏ ਬਹੁਤ ਸੀਗੇ ਬਾਈ ਪਹਿਲਾਂ।
ਬਈ ਸਾਰੇ ਭਈਏ ਭਜਾ ਤੇ, ਹੁਣ ਸਾਰੇ ਪੰਜਾਬੀ ਆ ਭਰਾ ਜਿੰਨੇ ਹੈਗੇ ਇੱਥੇ ਸਾਰੇ।
ਚੱਲ ਵਧੀਆ, ਸੋਹਣੀ ਗੱਲ ਭਰਾ, ਚੱਲ ਵਧੀਆ ਗੱਲ, ਬਹੁਤ ਖੁਸ਼ੀ ਹੁੰਦੀ ਆ ਭਰਾਵਾ ਸਾਰੇ ਜਦੋਂ ਇਹੋ ਜਿਹੀ ਕੋਈ ਵੀਡੀਓ ਪਾਉਣੇ ਆ ਨਾ, ਮੈਂ ਕਹਿੰਦਾ ਜਿਹੜੇ ਬਾਹਰ ਬਾਹਰ ਬੈਠੇ ਆ ਵੀਰ ਉਹ ਬਹੁਤ ਖੁਸ਼ ਹੁੰਦੇ ਆ ਭਰਾਵਾ।
ਧੰਨਵਾਦ ਬਈ ਬਹੁਤ ਹੋਰ ਬਈ, ਧੰਨਵਾਦ ਬਹੁਤ ਬਹੁਤ ਉਹਨਾਂ ਭਰਾਵਾਂ ਦੀ ਸਪੋਰਟ ਆ।
ਚਲੋ ਠੀਕ ਆ ਵੀਰੇ। ਬਾਈ ਜੀ ਸਤਿ ਸ੍ਰੀ ਅਕਾਲ।
ਸ਼ਿਕਾ ਬਾਈ ਜੀ।
ਬਾਈ ਆਪਣਾ ਕੋਈ ਵਧੀਆ ਚੱਲੀ ਜਾਂਦਾ ਕੰਮ ਕਰ?
ਬਹੁਤ ਵਧੀਆ ਚੱਲਿਆ ਦਾ ਜੀ ਕੰਮ ਪੂਰਾ ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਚੱਕ ਬਖਤੂ ਪਿੰਡ ਹੈ ਜੀ।
ਚੱਲ ਵਧੀਆ ਗੱਲ ਆ ਬਾਈ। ਬਸ ਆ ਏਕਾ ਰੱਖਿਓ ਭਰਾਵੋ।
ਹਾਂ, ਠੀਕ ਆ ਬਾਈ ਜੀ, ਠੀਕ ਆ ਜੀ।
ਹਾਂ ਭਈਆ ਕੋਈ ਇੱਥੇ ਖੜਨ ਨਾ ਦਿਓ।
ਨਹੀਂ ਖੜਨ ਦਿੰਦੇ ਸਰ।
ਹਾਂ ਇੱਧਰ ਗੱਲਬਾਤ ਕਰਦੇ ਆ ਵੀਰਾਂ ਨਾਲ। ਆਹ ਵੀਰ ਰਹਿ ਗਿਆ ਆਪਣਾ। ਰੇੜੀਆਂ ਬਹੁਤ ਸੋਹਣੀਆਂ ਲਾਈਆਂ ਬਾਈਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਵੀਰੇ?
ਆਹੀ ਹੈ ਜੀ, ਵਿੱਚੋਂ ਲੋਕਲੀ ਆਪਣਾ।
ਪੁੱਛੋ ਮੰਡੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਕੀ ਕੁਛ ਹੁੰਦਾ ਆਪਣੇ ਕੋਲੇ ਬਾਈ ਜੀ?
ਆਪਣੇ ਕੋਲ ਗੋਲ ਗੱਪੇ, ਦਹੀਂ ਭੱਲੇ ਹੁੰਦੇ ਜੀ।
ਗੋਲ ਗੱਪੇ, ਦਹੀਂ ਭੱਲਾ ਜੀ।
ਠੀਕ ਹੈ ਬਾਈ ਜੀ, ਬਹੁਤ ਸੋਹਣਾ ਕੰਮ ਕਾਰ ਆ ਬਾਈ। ਹੱਥ ਤੇ ਗੁਲਾਬ ਜਗਲੂ ਚੜਾਏ ਹੋਇਆ ਵੀਰ ਦੇ, ਤੇ ਵਧੀਆ ਸੋਹਣੀ ਗੱਲ ਆ, ਪੰਜਾਬੀ ਭਰਾ ਕੰਮ ਕਰਨ ਲੱਗ ਗਏ ਆਪਣੇ।
ਹਾਂਜੀ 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 ਵੀਰ ਜੀ ਵੀ ਪੰਜਾਬੀ ਭੁੱਚੋ ਕਲਾਂ ਤੋਂ ਹੀ ਹੈ ਜੀ।
ਤੇ ਇੱਧਰ ਵੀ ਬਾਈ ਪੰਜਾਬੀ ਆਪਣਾ। ਠੀਕ ਆ, ਚਲੋ ਵਧੀਆ ਗੱਲ ਆ ਬਾਈ ਜੀ। ਤੇ ਹੋਰ ਕੋਈ ਗੱਲਬਾਤ ਬਾਈ ਜੀ? ਵਧੀਆ ਲੱਗ ਰਿਹਾ ਕੰਮ ਕਾਰ ਕਰਕੇ?
ਹਾਂ, ਬਹੁਤ ਵਧੀਆ ਲੱਗ ਰਿਹਾ ਵੀਰੇ।
ਤੇ ਜਿਹੜੇ ਪੰਜਾਬੀ ਆਉਂਦੇ ਹੋਣਗੇ ਐਪਰੀਸ਼ੀਏਟ ਕਰਦੇ ਹੋਣਗੇ ਆਪਣੇ?
ਹਾਂ, ਬਹੁਤ ਐਪਰੀਸ਼ੀਏਟ ਕਰਦੇ ਆ, ਵਧੀਆ ਖੁਸ਼ੀ ਹੁੰਦੀ ਹੈ ਜੀ ਬਈ ਜਦੋਂ ਐਪਰੀਸ਼ੀਏਟ ਕਰਦੇ ਆ ਨਾ ਵੀ ਵਧੀਆ ਖੁਸ਼ੀ ਹੁੰਦੀ ਹੈ।
ਕਿੰਨਾ? ਠੀਕ ਹੈ। ਕਿੰਨਾ ਪੜਿਆ ਵੀਰ?
ਮੈਂ ਪਲੱਸ ਟੂ ਕੀਤੀ ਵੀਰੇ, ਸੱਤ ਸਾਲ ਮੈਂ ਬਾਹਰ ਵੀ ਲਾ ਕੇ ਆਇਆ ਗਾ।
ਚਲੋ ਅੱਛਾ ਜੀ, ਚਲੋ ਚਲੋ ਬਹੁਤ ਵਧੀਆ ਗੱਲ ਆ ਬਾਈ, ਸੋਹਣੀ ਗੱਲ ਆ ਭਰਾਵਾ, ਡਟ ਕੇ ਕੰਮ ਕਰੋ ਆਪਦਾ।
ਬਾਹਰੋਂ ਆ ਕੇ ਆਪਾਂ ਕੰਮ ਸਟਾਰਟ ਕੀਤਾ।
ਇੱਧਰ ਗੱਲ ਕਰਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਦਾ?
ਪੁੱਛੋ ਕਲਾਂ ਜੀ। ਆਹੀ
ਚਲੋ ਬਹੁਤ ਸੋਹਣੀ ਗੱਲ ਆ ਵੀਰੇ। ਤੇ ਕਿਵੇਂ ਆ ਕੰਮ ਕਾਰ?
ਕੰਮਕਾਰ ਬਹੁਤ ਵਧੀਆ ਜੀ, ਬਸ ਆਪਣੇ ਪੰਜਾਬੀ ਵੀਰਾਂ ਦੀ ਸਪੋਰਟ ਬਹੁਤ ਮਿਲ ਰਹੀ ਹੈ, ਬਹੁਤ ਵਧੀਆ ਗੱਲਬਾਤ ਹੈ ਤੇ ਪਿਆਰ ਮਿਲ ਰਿਹਾ ਸਾਨੂੰ ਪੂਰਾ।
ਸਪੋਰਟ ਮਿਲ ਰਹੀ ਆ? ਚਲੋ ਵਧੀਆ ਗੱਲ। ਹੂੰ, ਚਲੋ ਸੋਹਣੀ ਗੱਲ ਆ ਬਾਈ।
ਤੁਹਾਡੇ ਚੈਨਲ ਦਾ ਵੀ ਸਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਸਾਰੇ ਪੰਜਾਬ ਤੱਕ, ਆਲ ਵਰਲਡ ਤੱਕ ਪਹੁੰਚਾਇਆ।
ਹੂੰ, ਬਸ ਬਈ ਆਪਣਾ ਨਾ ਮੈਂ ਲੰਘਿਆ ਜਾਂਦਾ ਇੱਥੇ ਸੀ ਮੈਂ ਯਾਰ, ਇੱਥੇ ਭੁੱਚੋ ਦੇ ਵਿੱਚ ਪੁਲ ਦੇ ਥੱਲੇ ਭਈਏ ਬਹੁਤ ਖੜਦੇ ਹੁੰਦੇ ਸੀਗੇ।
ਨਹੀਂ ਜੀ, ਭਈਆਂ ਦਾ ਹੁਣ ਅਸੀਂ ਬਾਈਕਾਟ ਕਰ ਚੁੱਕੇ ਹਾਂ, ਜਿਹੜੇ ਪੰਜਾਬੀ ਆ ਬਾਈਕਾਟ ਕਰਨਾ, ਕਿਉਂਕਿ ਸਾਡੇ ਧੀਆਂ ਪੁੱਤਾਂ ਨੂੰ ਮਾਰ ਰਹੇ ਆ ਉਹ।
ਚਲੋ ਠੀਕ ਹੈ ਜੀ। ਹੂੰ,
ਥੋੜਾ ਜਿਹਾ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਗਾ। ਪਹਿਲਾਂ ਚੱਲ ਰਿਹਾ ਸੀ ਜੋ ਸਹੀ ਸੀਗਾ, ਪਰ ਬਹੁਤ ਜ਼ਿਆਦਾ ਅਤਿਆਚਾਰ ਹੋਣ ਕਰਕੇ ਹੁਣ ਅਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਹਾਂ, ਆਪਣੇ ਬੱਚਿਆਂ ਦੀ ਖਾਤਰ, ਆਪਣੇ ਬੱਚਿਆਂ ਦਾ ਭਵਿੱਖ ਅੱਗੇ ਵਧਾਉਣਾ ਚਾਹੁੰਦੇ ਹਾਂ ਜੀ।
ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ, ਸੋਹਣੀ ਗੱਲ।
ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਸੋਹਣੀ ਗੱਲ ਆ ਬਾਈ, ਬਹੁਤ ਵਧੀਆ ਲੱਗਦਾ। ਦੁਕਾਨਾਂ ਦੁਕਾਨਾਂ ਤੁਹਾਡੀਆਂ ਬਹੁਤ ਸੋਹਣੀਆਂ ਲੱਗਦੀਆਂ ਸਜੀਆਂ ਹੋਈਆਂ। ਇੱਧਰ ਕੋਈ ਇੱਧਰ ਪੁੱਛ, ਬਾਈ ਨੇ ਆਵਾਜ਼ ਮਾਰ ਕੇ ਸੱਦਿਆ, ਕਹਿੰਦਾ ਮੇਰੀ ਵੀ ਵੀਡੀਓ ਬਣਾਓ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਕੀ ਕੁਛ ਆ ਬਾਈ ਜੀ?
ਚਾਹ ਦਾ ਕੰਮ।
ਚਲੋ ਬਹੁਤ ਵਧੀਆ ਬਾਈ ਜੀ, ਤੇ ਬਹੁਤ ਸੋਹਣਾ ਕੰਮ ਆ ਬਾਈ ਤੁਹਾਡਾ, ਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾਗਾ।
ਹਾਂਜੀ, ਬਹੁਤ ਵਧੀਆ
ਆ ਬਾਈ ਰੇੜੀ ਲੱਗੀ ਹੋਈ ਆ, ਦੇਖ ਸਕਦੇ ਤੁਸੀਂ, ਚਾਹ ਦੀ ਸਟਾਲ ਆ ਗਈ।
ਵਧੀਆ ਕੰਮ ਹੈ ਜੀ, ਵਧੀਆ।
ਕੱਲੇ ਚਾਹ ਵੇਚਦਾ ਬਾਈ?
ਹਾਂਜੀ, ਕੱਲੀ ਚਾਹ।
ਚਲੋ ਕਿਹੜਾ ਪਿੰਡ ਆ ਬਾਈ ਦਾ?
ਭੁੱਚੋ ਮੰਡੀ ਹੈ, ਲੋਕਲ ਹੀ ਹੈ।
ਚਲੋ ਬਹੁਤ ਵਧੀਆ ਗੱਲ ਆ ਬਾਈ ਜੀ। ਅਮਨ ਸਿੰਘ ਨਾਂ ਦੇ ਸਟਾਲ ਆ, ਤੇ ਨੇੜੇ ਤੇੜੇ ਜਿਹੜਾ ਵੀ ਵੀਰ ਲੰਘਦਾ ਟੱਪਦਾ ਭੁੱਚੋ ਪੁਲ ਥੱਲੇ ਬਾਈ ਖੜਾ ਹੈਗਾ, ਤੇ ਮਿਲ ਕੇ ਜਾਇਆ ਕਰੋ ਜਰੂਰ। ਚੰਗਾ ਬਾਈ, ਠੀਕ ਆ ਬਾਈ।
ਚੰਗਾ ਬਾਈ, ਨਾਲੇ ਵੀ।
ਜੀ ਹੋਰ ਸੇਵਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ। ਕਿਹੜਾ ਪਿੰਡ ਆ ਬਾਈ ਦਾ?
ਆਪਣਾ ਆਹੀ ਬੇਗਾ ਪਿੰਡ ਹੈ।
ਬੇਗਾ ਲਹਿਰਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਕੀ ਕੁਛ ਹੁੰਦਾ ਬਾਈ ਜੀ ਆਪਣੇ ਕੋਲੇ?
ਆਪਣੇ ਕੋਲ ਸਟੱਫ ਕੁਲਚਾ ਜੀ, ਗੋਲ ਗੱਪੇ ਹੈ, ਦਹੀਂ ਭੱਲਾ ਜੀ।
ਠੀਕ ਹੈ, ਠੀਕ ਹੈ ਜੀ। ਇੱਧਰ ਵੀ ਨਾਲ ਰੇਹੜੀ ਹੈਗੀ ਇਹ ਨਾਲ ਜੀ।
ਹਾਂਜੀ, ਇਹ ਵੀ ਇਹ ਵੀ ਆਪਣੇ ਵਾਈਫ ਹੈ।
ਅੱਛਾ, ਤੁਹਾਡੀ ਮਿਸਿਜ ਆ ਜੀ। ਚਲੋ ਬਹੁਤ ਸੋਹਣੀ ਗੱਲ ਆ ਜੀ, ਵਧੀਆ ਲੱਗਿਆ ਜੀ। ਨਾਲ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਮਣੀ ਮਾਨ ਜੀ।
ਕੀ ਨਾਮ ਆ ਜੀ ਆਪਣਾ? ਚਲੋ, ਬਹੁਤ ਸੋਹਣੀ ਗੱਲ ਆ ਜੀ, ਵਧੀਆ ਲੱਗਿਆ ਤੁਹਾਨੂੰ ਦੇਖ ਕੇ ਜੀ।
ਧੰਨਵਾਦ ਬਾਈ ਜੀ।
ਤੇ
ਬਸ ਬਾਕੀ ਇਹ ਆ ਵੀ ਸਪੋਰਟ ਹੁੰਦੀ ਆ ਪੰਜਾਬੀਆਂ ਦੀ। ਆਪਾਂ ਨੂੰ ਇਹ ਚੀਜ਼ ਦਾ ਪਤਾ ਵੀ ਆਪਾਂ ਨਾਲ ਉਹ ਹੁਸ਼ਿਆਰਪੁਰ 'ਚ ਜਿਹੜਾ ਬੱਚਾ ਮਾਰਿਆ, ਠੀਕ ਆ, ਉਹਦੀ ਜਦੋਂ ਆਪਾਂ ਫੋਟੋ ਵੇਖੀ, ਉਹਦੀ ਕੰਡੀਸ਼ਨ ਦੇਖੀ ਆ ਵੀ ਹਾਂ ਕਿਵੇਂ ਦੀ ਆ।
ਹਾਂਜੀ ਹਾਂਜੀ, ਠੀਕ ਹੈ।
ਜਦੋਂ ਇਹ ਆਪਣੇ ਬੱਚਿਆਂ ਤੇ ਤਰਸ ਨਹੀਂ ਕਰ ਰਹੇ, ਆਪਾਂ ਕਿਉਂ ਕਰੀਏ?
ਹੂੰ ਬਾਕੀ ਮੈਂ ਵੀ ਨਾ ਲੰਘਿਆ ਜਾਂਦਾ ਸੀਗਾ ਇੱਥੇ, ਮੈਂ ਕਿਹਾ ਚਲੋ ਆਪਾਂ ਵਿਊ ਲੈਂਦੇ ਆ ਲੋਕਾਂ ਦੇ, ਦੇਖਦੇ ਆ ਵੀ ਕਿੰਨੇ ਕੁ ਭਈਏ ਨੇ, ਤੇ ਬਹੁਤ ਵਧੀਆ ਲੱਗਿਆ ਦੇਖ ਕੇ, ਮਨ ਨੂੰ ਖੁਸ਼ੀ ਹੋਈ ਆਪ ਨੂੰ ਵੀ ਵੀ ਆਪਣੇ ਪੰਜਾਬੀ ਸਾਰੇ ਕੰਮ ਕਾਰ ਗਏ।
ਬਹੁਤ ਵਧੀਆ ਗੱਲ ਆ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਵੀਰ ਜੀ। ਹੁਣ ਸਾਰੇ ਪੰਜਾਬੀ ਕੰਮ ਕਰ ਰਹੇ ਆ, ਵਧੀਆ ਸਹੀ ਆ।
ਹੂੰ
ਸਾਰਾ ਰੁਜ਼ਗਾਰ ਆ ਉਹ ਪੰਜਾਬ ਦੇ ਵਿੱਚ ਹੀ ਰਹਿ ਜਾਊਗਾ, ਨਹੀਂ ਤਾਂ ਭਈਏ ਸੀ ਸਾਰਾ ਲਈ ਜਾਂਦੇ ਸੀ ਰੁਜ਼ਗਾਰ ਸਾਰਾ ਉਹਨਾਂ ਕੋਲ ਸੀਗਾ।
ਚਲੋ ਠੀਕ ਹੈ ਜੀ। ਤੇ ਹੋਰ ਜਿਹੜੇ ਆਸੇ-ਪਾਸੇ ਪਿੰਡਾਂ ਜਾਂ ਸ਼ਹਿਰਾਂ ਨੂੰ ਕੀ ਕਹਿਣਾ ਚਾਹੋਗੇ ਕੁਛ ਜੀ?
ਹੋਰ ਸਾਰੇ ਪਿੰਡਾਂ ਸ਼ਹਿਰਾਂ ਨੂੰ ਆਪਾਂ ਤਾਂ ਇਹ ਇਹੀ ਕਹਿਣਾ ਚਾਹੁੰਦੇ ਆ ਵੀਰ ਜੀ ਵੀ ਜਿਹੜੇ ਉਹ ਲੋਕ ਹਾਲੇ ਤੱਕ ਵੀ ਭਈਆਂ ਦੀ ਸਪੋਰਟ ਕਰ ਰਹੇ ਆ, ਪ੍ਰਵਾਸੀਆਂ ਦੀ ਕਰ ਰਹੇ ਆ, ਬਹੁਤ ਲੋਕ ਕਰ ਰਹੇ ਆ ਕਿ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਐਂ ਕਰ ਰਹੇ ਹੋ, ਉਹ ਕਰ ਰਹੇ ਹੋ।
ਕਰ ਰਹੇ ਆ ਜੀ, ਕਰ ਰਹੇ ਆ। ਹੂੰ ਹੂੰ
ਇਹ ਚੀਜ਼ ਆਪਾਂ ਇਹ ਚੀਜ਼ ਸੋਚੀਏ ਨਾ, ਅੱਜ ਉਹਨਾਂ ਦੇ ਬੱਚੇ ਨਾਲ ਹੋਇਆ, ਕੱਲ ਨੂੰ ਆਪਣੇ ਨਾਲ ਵੀ ਹੋ ਸਕਦਾ।
ਸਹੀ ਸਹੀ ਗੱਲ ਹੈ ਜੀ, ਹੋ ਸਕਦਾ ਜੀ, ਹੋ ਸਕਦਾ, ਹੋ ਸਕਦਾ ਜੀ।
ਇਹ ਚੀਜ਼ ਸੋਚਣੀ ਚਾਹੀਦੀ ਆ, ਕਿਉਂਕਿ ਕਿੰਨੇ ਕੇਸ ਆਪਾਂ ਦੇਖ ਚੁੱਕੇ ਹਾਂ, ਬਹੁਤ ਕੇਸ ਆ। ਉਸ ਮੁੰਡੇ ਤੋਂ ਬਾਅਦ ਵੀ ਬਹੁਤ ਕੇਸ ਆਏ ਆ ਵੀ ਹਾਂ ਬੱਚੇ ਚੱਕੇ ਆ ਇਹਨਾਂ ਨੇ, ਕੁੜੀਆਂ ਚੱਕ ਰਹੇ ਆ, ਮੁੰਡੇ ਨਹੀਂ ਸੇਫ, ਕੁੜੀਆਂ ਕਿੱਥੇ ਸੇਫ ਆ ਇੱਥੇ?
ਹੂੰ ਹਾਂਜੀ ਹਾਂਜੀ। ਆਹ ਲੁਧਿਆਣੇ ਦੀ ਘਟਨਾ ਹੋ ਕੇ ਹਟੀ ਆ ਜੀ, ਸਰਦਾਰ ਮੁੰਡਾ ਮਾਰਤਾ ਗਿਆਰਾਂ ਗਿਆਰਾਂ ਭਈਆਂ ਨੇ।
ਹਾਂਜੀ ਹਾਂਜੀ, ਉਹੀ ਗੱਲ ਹੈ ਨਾ, ਉਹ ਚੀਜ਼ ਸੋਚ ਕੇ ਪੰਜਾਬੀਆਂ ਨੂੰ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ।
ਹੂੰ ਸਹੀ ਗੱਲ ਹੈ,
ਬਾਕੀ ਅਲੱਗ-ਅਲੱਗ ਆਪਣੀ ਆਪਣੀ ਸੋਚ ਹੁੰਦੀ ਹੈ ਵੀਰ ਜੀ, ਆਪਾਂ ਪ੍ਰੈਸ਼ਰ ਕਿਸੇ ਤੇ ਪਾ ਨਹੀਂ ਸਕਦੇ।
ਸਹੀ ਗੱਲ ਹੈ।
ਆਪਣੀ ਕਿੰਨੀ ਕੁ ਸੋਚ ਹੈ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਬਸ।
ਠੀਕ ਹੈ ਜੀ। ਇਹ ਦੋਨੋਂ ਹਸਬੈਂਡ ਵਾਈਫ ਆ ਜੀ, ਇੱਧਰ ਇਹਨਾਂ ਦੇ ਤੇ ਇੱਧਰ ਮੈਡਮ ਆ ਜੀ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ।
ਤੇ ਆਹ ਇਹਨਾਂ ਦੀ ਸਟਾਲ ਆ ਜੀ, ਪੰਜਾਬੀ ਚਾਟ ਭੰਡਾਰ। ਬਹੁਤ ਵਧੀਆ ਲੱਗਿਆ ਜੀ ਦੇਖ ਕੇ। ਪੁਲ ਦੇ ਥੱਲੇ ਜਦੋਂ ਵੀ ਲੰਘਦੇ ਟੱਪਦੇ ਹੋ ਤੇ ਜ਼ਰੂਰ ਇਹਨਾਂ ਨੂੰ ਮਿਲ ਕੇ ਜਾਇਆ ਕਰੋ। ਸਾਰੇ ਪੰਜਾਬੀ ਭਰਾ ਨੇ ਆਪਣੇ ਜਿੰਨੇ ਵੀ ਇੱਥੇ ਖੜੇ ਨੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।